ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੇਂਡੂ ਬਲੌਗਰ ਤੇ। ਅੱਜ ਆਪਾਂ ਇੱਕ ਤੁਹਾਡੇ ਨਾਲ ਖਾਸ ਸਮੱਸਿਆ ਦੇ ਨੂੰ ਸ਼ੇਅਰ ਕਰਨ ਲੱਗੇ ਆਂਗੇ ਤੇ ਉਹਦਾ ਤੁਹਾਨੂੰ ਹੱਲ ਦੱਸਾਂਗੇ ਆਪਾਂ। ਤੇ ਹੁਣੇ-ਹੁਣੇ ਮੈਨੂੰ ਆਪਣੇ ਇੱਕ ਜਾਣਕਾਰ ਦਾ ਫੋਨ ਆਇਆ ਸੀ ਕਿ ਤੇ ਕਾਫੀ ਜ਼ਿਆਦਾ ਸਮੱਸਿਆ ਆ ਰਹੀ ਹੈ। ਉਹ ਬੱਚਾ ਜਿਹੜਾ ਲੰਗੜਾਪਣ ਹੋ ਰਿਹਾ, ਪਹਿਲਾਂ ਮੈਂ ਵੀਡੀਓ ਪਾਈ ਸੀ ਉਹਦੀ ਤੇ ਆਪਾਂ ਨੇ ਸੁਜੈਸ਼ਨ ਵੀ ਲੈ ਕੇ ਦਿੱਤੇ ਸੀ ਕਾਫੀ ਲੋਕਾਂ ਤੋਂ ਵੀ ਕੀ ਪਾਈਏ ਉਹਨਾਂ ਨੂੰ, ਹਨਾ। ਤੇ ਆਪਾਂ ਨੇ ਸਾਰੇ ਬੱਚੇ ਛਾਂਟੀ ਕਰਕੇ ਤਕਰੀਬਨ ਇੱਧਰ ਰੱਖਤੇ ਸੀਗੇ। ਹੁਣ ਤਾਂ ਅੱਜ ਆਪਾਂ ਕੱਢ ਦਿੱਤੇ ਨੇ ਲਗਭਗ ਉਹ ਸਾਰੇ। ਉਹਨੇ ਤਕਰੀਬਨ ਪੰਜਾਹ ਪਰਸੈਂਟ ਬੱਚੇ ਆਪਣੇ ਸਹੀ ਹੋ ਗਏ ਸੀ, ਜਿਹੜੇ ਜ਼ਿਆਦਾ ਕੋਈ ਜਿਨ੍ਹਾਂ ਨੂੰ ਦਿੱਕਤ ਸੀ ਉਹੀ ਰਹਿ ਗਏ ਨੇਗੇ। ਆਹ ਦੇਖੋ, ਜਿਹੜੇ ਤਾਂ ਬਿਲਕੁਲ ਹੀ ਵੀ ਐਵੇਂ ਲੰਬੀਆਂ ਲੱਤਾਂ ਕਰਕੇ ਨਾ ਵੀ ਉਹੀ ਰਹਿ ਗਏ। ਜਿਹੜੇ ਉਹਦੇ ਵਾਂਗੂ ਬੱਚੇ ਪਏ ਸੀ ਆਪਣੇ, ਜਿਵੇਂ ਉਹ ਟੇਢਾ ਹੋਇਆ ਪਿਆ ਹੈਗਾ, ਉਹ ਤਕਰੀਬਨ ਸਾਰੇ ਬੱਚੇ ਆਪਣੇ ਰਿਕਵਰੀ ਕਰ ਗਏ ਸੀਗੇ ਚਾਲੀ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਵਾਂਗੂ। ਇਹ ਆਹ ਦੇਖੋ ਹੁਣ ਤੁਸੀਂ ਕਿੰਨੇ ਕੁ ਬੱਚੇ ਰਹੇ, ਤਕਰੀਬਨ ਇਹ 'ਚ ਸੌ ਡੇਢ ਸੌ ਬੱਚਾ ਸੀਗਾ ਤੇ ਹੁਣ ਆਪਾਂ ਸਾਰੇ ਉਹ ਸਹੀ ਕਰਕੇ ਛੱਡਤੇ ਇੱਧਰ ਤੇ ਸਹੀ ਹੋ ਗਏ ਲਗਭਗ ਉਹ। ਬਾਕੀ ਤੁਸੀਂ ਸ਼ੈੱਡ ਦਾ ਮਾਹੌਲ ਚੈੱਕ ਕਰ ਸਕਦੇ। ਜਿਹੜਾ ਆਪਾਂ ਇਹਦੇ ਲਈ ਨੁਕਤਾ ਆਪਾਂ ਵਰਤਿਆ ਸੀਗਾ ਉਹ ਸੀਗਾ ਆਪਾਂ ਨੇ ਫੀਡ ਦੇ ਵਿੱਚ ਕੈਲਸ਼ੀਅਮ ਰਲਾ ਕੇ ਤੇ ਉਹਦੇ ਵਿੱਚ ਤਕਰੀਬਨ ਚਾਰ ਪੰਜ ਗ੍ਰਾਮ ਡੀਸੀ ਰੋਲ ਪਾਇਆ ਸੀ ਕੈਲਸ਼ੀਅਮ ਦੇ ਵਿੱਚ, ਤੇ ਮੰਨ ਲਓ ਅੱਧਾ ਅੱਧਾ ਲੀਟਰ ਵਾਂਗੂ ਇਹ ਉਹ ਪਾ ਤੀ ਆਪਾਂ ਨੇ ਇਹਨਾਂ ਨੂੰ ਫੀਡ 'ਚ ਰਲਾ ਕੇ ਕੈਲਸ਼ੀਅਮ, ਤੇ ਉਹਦੇ ਨਾਲ ਬਹੁਤ ਹੱਦ ਤੱਕ ਰਿਕਵਰੀ ਕਰ ਗਏ। ਬਾਕੀ ਆਪਾਂ ਨੇ ਜਿਹੜਾ ਸਾਰੇ ਬੱਚਿਆਂ ਨੂੰ ਪਾਇਆ ਸੀ ਉਹ ਕੈਲਸ਼ੀਅਮ ਹੀ ਪਾਇਆ ਸੀਗਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜਿਹੜੀ ਉਹ ਸਮੱਸਿਆ ਹੈਗੀ ਇਹ ਉਹ ਨੋਰਮਲ ਹੋ ਗਈ ਆਪਣੀ। ਤੇ ਹੁਣ ਵੀ ਕੋਈ ਹੈ ਨਹੀਂ ਐਡਾ ਬੱਚੇ 'ਚ ਵੀ ਉਹ ਸਮੱਸਿਆ ਵਾਲਾ ਕੰਮ ਆਪਣੇ ਜਿਹੜਾ ਲੰਗੜਾਪਣ ਸੀਗਾ ਵੀ ਉਹ ਤਕਰੀਬਨ ਕਾਫੀ ਹੱਦ ਤੱਕ ਖਤਮ ਹੋ ਗਿਆ। ਤੇ ਜਿਹੜੇ ਮੇਰੇ ਵੀਰਾਂ ਨੂੰ ਸਮੱਸਿਆ ਆ ਰਹੀ ਆ ਤੇ ਉਹਨਾਂ ਨੂੰ ਮੈਂ ਫਿਰ ਇੱਕ ਵਾਰੀ ਦੱਸ ਦਾਂਗਾ ਵੀ ਇੱਕ ਵਾਰੀ ਇਹ ਜ਼ਰੂਰ ਤਰੀਕਾ ਤੁਸੀਂ ਕਰਿਓ, ਆਪਾਂ ਨੇ ਕਰਿਆ ਹੈਗਾ, ਤੁਹਾਨੂੰ ਤਾਂ ਦੱਸ ਰਹੇ ਆਂਗੇ। ਇਹ ਆਪਣਾ ਬੱਚਾ ਹੈਗਾ ਸ਼ੁਗਣਾ ਦਾ। ਜੇ ਸ਼ੁਗਣਾ ਦੇ ਬੱਚੇ 'ਚ ਪ੍ਰੋਬਲਮ ਆ ਰਹੀ ਆ, ਮੈਂ ਸੁਣਿਆ ਵੀ ਕਾਫੀ ਜ਼ਿਆਦਾ ਫਾਰਮਾਂ 'ਤੇ ਸਮੱਸਿਆ ਆਈ ਹੋਈ ਆ ਵੀ ਲੰਗੜਾ ਬਣ ਜਾਂ ਨਾ ਬੱਚਾ ਟੇਢਾ ਜਿਹਾ ਹੁੰਦਾ ਜਾਂ ਬੱਚਾ ਪਲਟੀ ਹੁੰਦਾ ਗਾ ਤੇ ਉਹ ਤੋਂ ਸਿੱਧਾ ਨਹੀਂ ਹੋਇਆ ਜਾਂਦਾ ਗਾ। ਇਹ ਉਹਦੇ ਲਈ ਇੱਕ ਤੁਸੀਂ ਕੈਲਸ਼ੀਅਮ ਵਰਤੋ। ਕੈਲਸ਼ੀਅਮ ਜਿੱਦਾਂ ਪਹਿਲਾਂ ਪੰਦਰਾਂ ਗ੍ਰਾਮ, ਹੁਣ ਲਗਭਗ ਆਪਣੇ ਤੀਹ ਤੀਹ ਗ੍ਰਾਮ ਪਾਇਆ ਸੀ ਬੱਚੇ ਨੂੰ ਪਰ ਬਰਡ ਸੌ ਬੱਚੇ ਨੂੰ। ਇਹ ਸੌ ਬੱਚੇ ਨੂੰ ਲਗਭਗ ਤੀਹ ਤੀਹ ਗ੍ਰਾਮ ਆਪਾਂ ਕੈਲਸ਼ੀਅਮ ਇਹ ਪਹਿਲਾਂ ਤਿੰਨ ਦਿਨ ਪਹਿਲਾਂ ਚਲਾਇਆ ਸੀ ਤੇ ਦੁਬਾਰੇ ਫਿਰ ਆਪਾਂ ਡਬਲ ਜਦੋਂ ਦੂਜੀ ਵਾਰ ਚਲਾਇਆ ਉਦੋਂ ਆਪਾਂ ਤਕਰੀਬਨ ਤੀਹ ਗ੍ਰਾਮ ਪਰ ਸੌ ਬਰਡ ਨੂੰ ਪਾਤਾ ਸੀਗਾ। ਤੇ ਨਾਲ ਪਾਉਂਦੇ ਹੁੰਦੇ ਸੀ ਆਪਾਂ ਡੀਸੀ ਰੋਲ। ਡੀਸੀ ਰੋਲ ਦਾ ਰਿਜ਼ਲਟ ਕਹਿੰਦੇ ਬਹੁਤ ਸੋਹਣਾ ਹੈਗਾ। ਡੀਸੀ ਰੋਲ ਤੁਸੀਂ ਜ਼ਰੂਰ ਪਾਇਓ ਤੇ ਉਹ ਆਪਾਂ ਤੁਹਾਨੂੰ ਡੱਬੀ ਵੀ ਦਿਖਾ ਦਾਂਗੇ ਵੀ ਕਿੱਦਾਂ ਦੀ ਹੁੰਦੀ ਹੈਗੀ ਡੀਸੀ ਰੋਲ ਵਾਲੀ, ਜੇ ਕਈ ਵਾਰ ਆਪਾਂ ਪਹਿਲਾਂ ਨਹੀਂ ਯੂਜ਼ ਕਰੀ ਹੁੰਦੀ ਇਹ ਵੀ ਕਿਹੜੀ ਇਹ ਕਿੱਦਾਂ ਦਾ ਰੈਪਰ ਹੁੰਦਾ ਉਹਦਾ, ਉਹ ਵੀ ਤੁਹਾਨੂੰ ਆਪਾਂ ਵੀਡੀਓ ਵਿੱਚ ਉਹਦੀ ਫੋਟੋ ਲਗਾ ਦਾਂਗੇ ਡੀਸੀ ਰੋਲ ਦੀ।
ਇੱਕ ਵਾਰ ਟਰਾਈ ਜ਼ਰੂਰ ਕਰਿਓ। ਜਿਹੜੇ ਮੇਰੇ ਵੀਰ ਕੋਈ ਜੈਂਟਾ ਵਗੈਰਾ ਲਾ ਰਹੇ ਨੇ, ਉਹਦੀ ਕੋਈ ਲੋੜ ਨਹੀਂ ਇਹ 'ਚ। ਤੁਹਾਡਾ ਬੱਚਾ ਲਗਭਗ ਇਹਦੇ ਨਾਲ ਸਹੀ ਹੋ ਜਾਊਗਾ, ਜਿਹੜਾ ਸਹੀ ਹੋਣ ਵਾਲਾ ਬੱਚਾ ਹੋਇਆ, ਤੇ ਜਿਹੜਾ ਤਾਂ ਕੋਈ ਜ਼ਿਆਦਾ ਕੰਡਮ ਵਗੈਰਾ ਹੋਇਆ, ਉਹਦਾ ਨਹੀਂ ਠੀਕ ਹੁੰਦਾ। ਤਕਰੀਬਨ ਵੀ ਜਿਹੜਾ ਇਹਦਾ ਰਿਜ਼ਲਟ ਆ, ਉਹ ਆਪਾਂ ਕਹਿ ਸਕਦੇ ਹਾਂ ਕਿ ਵੀ ਸੌ ਕੁ ਪਰਸੈਂਟ ਹੈਗਾ ਗਾ, ਜਿਹੜੀ ਆਪਾਂ ਇਹ ਕੈਲਸ਼ੀਅਮ ਤੇ ਨਾਲ ਡੀਸੀ ਰੋਲ ਯੂਜ਼ ਕਰਦੇ ਹੈਗੇ, ਕਿਉਂਕਿ ਆਪਾਂ ਨੇ ਦੇਖਿਆ ਹੈਗਾ ਵੀ ਲਗਭਗ ਉਹ ਬੱਚੇ ਸਾਰੇ ਟੇਢੇ ਮੇਢੇ ਹੋਈ ਪਏ ਸੀ, ਵੀ ਲੱਗਦਾ ਨਹੀਂ ਸੀ ਵੀ ਉਹ ਸਹੀ ਹੋਣਗੇ। ਉਹਨਾਂ 'ਚ ਬਹੁਤ ਹੱਦ ਤੱਕ ਬੱਚੇ ਆਪਣੇ ਸਹੀ ਹੋ ਗਏ। ਇਸ ਲਈ ਜ਼ਰੂਰ ਵਰਤ ਕੇ ਦੇਖਿਓ। ਸਪੈਸ਼ਲ ਵੀਡੀਓ ਇਹ ਉਹਨਾਂ ਵੀਰਾਂ ਵਾਸਤੇ ਬਣਾਇਆ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ ਰਹੀ ਹੈਗੀ, ਤੇ ਇੱਕ ਵਾਰ ਟਰਾਈ ਜ਼ਰੂਰ ਕਰਿਓ। ਕੈਲਸ਼ੀਅਮ 'ਚ ਡੀਸੀ ਰੋਲ ਲਗਭਗ ਤਿੰਨ ਚਾਰ ਗ੍ਰਾਮ ਇਹ ਮਿਲਾ ਕੇ ਪਾ ਦਿਓ, ਤੇ ਜਿਹੜੇ ਅੱਡ ਕੱਢ ਕੇ ਸਾਰੇ ਉਹਨਾਂ ਬੱਚਿਆਂ ਨੂੰ ਨਾ ਐਵੇਂ ਬੋਰੀਆਂ ਤੇ ਫੀਡ ਪਾ ਦਿਓ, ਤੇ ਫੀਡ ਦੇ ਵਿੱਚ ਕੈਲਸ਼ੀਅਮ ਮਿਲਾ ਕੇ ਚੰਗੀ ਤਰ੍ਹਾਂ ਲਗਭਗ ਅੱਧਾ ਅੱਧਾ ਲੀਟਰ ਉਹਦੇ ਵਿੱਚ ਡੀਸੀ ਰੋਲ ਪਾ ਦਿਓ, ਤੇ ਤੁਹਾਡਾ ਬੱਚਾ ਵੀ ਬਹੁਤ ਹੱਦ ਤੱਕ ਰਿਕਵਰੀ ਕਰ ਦੂਗਾ। ਆਹ ਦੇਖੋ, ਪਹਿਲਾਂ ਆਪਣਾ ਨਾ ਇਹ ਭਰਿਆ ਪਿਆ ਸੀਗਾ ਜੀ ਕੰਡਮਾਂ ਨਾਲ, ਤਕਰੀਬਨ ਸੌ ਡੇਢ ਸੌ ਬੱਚਾ ਹੋ ਗਿਆ ਸੀ ਇਹਦੇ ਵਿੱਚ ਉਵੇਂ ਦੀ ਪ੍ਰੋਬਲਮ ਵਾਲਾ ਵੀ। ਹੁਣ ਲਗਭਗ ਜਿਹੜੇ ਬੱਚੇ ਇਹ ਕਾਫੀ ਜ਼ਿਆਦਾ ਵੀ ਜਿਹਨੇ ਲੱਤਾਂ ਐਵੇਂ ਹੋ ਗਈਆਂ, ਉਹੀ ਰਹਿ ਗਏ ਹੁਣ ਵੀ, ਨਹੀਂ ਲਗਭਗ ਬਹੁਤ ਹੱਦ ਤੱਕ ਰਿਕਵਰੀ ਕਰ ਗਈ। ਬਾਕੀ ਧੰਨਵਾਦ ਸਾਰਿਆਂ ਦਾ, ਇਹ ਜਿਹੜੇ ਮੇਰੇ ਵੀਡੀਓ ਦੇਖਦੇ ਹੈਗੇ ਤੇ ਜਿਨ੍ਹਾਂ ਨੂੰ ਕੋਈ ਸਮੱਸਿਆ ਆਈ ਹੋਈ ਆ, ਤੇ ਉਹ ਜ਼ਰੂਰ ਆਪਣਾ ਇਹ ਵੀਡੀਓ ਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਜਿਹੜੇ ਮੇਰੇ ਵੀਰ ਫਾਰਮਰ ਨੇਗੇ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਬਾਕੀ ਜਿੰਨੀ ਕੁ ਆਪਾਂ ਨੂੰ ਨੌਲੇਜ ਹੈ, ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਹੁੰਦੇ ਜੀ ਆਪਾਂ, ਤਾਂ ਕਿ ਹਰੇਕ ਭੈਣ ਭਾਈ ਵੀ ਵੱਧ ਤੋਂ ਵੱਧ ਮੁਨਾਫਾ ਲੈ ਸਕੇ, ਕਿਉਂਕਿ ਇਹਦੇ ਵਿੱਚ ਕੋਈ ਲੁਕਾਉਣ ਵਾਲੀ ਗੱਲ ਨਹੀਂ ਹੁੰਦੀ। ਜੇ ਆਪਣੇ ਸਾਰੇ ਭੈਣ ਭਾਈ ਤਰੱਕੀ ਕਰਨਗੇ, ਆਪਾਂ ਨੂੰ ਤਾਂ ਉਨਾ ਹੀ ਫਾਇਦਾ ਹੈਗਾ। ਵੱਧ ਤੋਂ ਵੱਧ ਆਪਣੇ ਲੋਕ ਇੱਥੇ ਕੰਮ ਕਰਨਗੇ ਤੇ ਆਪਣਾ ਪੰਜਾਬ ਜਿਹੜਾ ਖੁਸ਼ਹਾਲ ਹੋਊਗਾ। ਬਾਕੀ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਕੰਡੀਸ਼ਨ ਤੁਸੀਂ ਸਾਰੇ ਚੈੱਕ ਕਰ ਲਓ ਜੀ ਸ਼ੈੱਡ ਦੀ, ਤੇ ਬਾਕੀ ਬੱਚਾ ਵੀ ਦੇਖ ਲਓ ਜੀ। ਤੇ ਇੱਧਰ ਵੇਟ ਦੂਜੇ ਸ਼ੈੱਡ ਨਾਲੋਂ ਜ਼ਿਆਦਾ ਆ, ਉਹ ਵੀਡੀਓ ਵੀ ਪਾਵਾਂਗੇ। ਦੋਨੇ ਆਪਾਂ ਇਹ ਇੱਕ ਇੱਕ ਦਿਨ ਦੇ ਫਰਕ ਨਾਲ ਪੋਸਟ ਕਰ ਦਾਂਗੇ ਦੋਨੋਂ ਵੀਡੀਓ, ਇਹ ਇਹ ਸ਼ੈੱਡ ਦੀ ਵੀ ਤੇ ਦੂਸਰੇ ਸ਼ੈੱਡ ਦੀ ਵੀ। ਬਾਕੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਬਸਦੇ ਰਹੋ। Say no to drugs.